ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Janta Moga। ਤੇ ਆਪਣੇ ਇੰਡੀਆ ਦੇ ਤੇ ਪਾਕਿਸਤਾਨ ਦੇ ਵਿੱਚ ਜੋ ਜੰਗ ਚੱਲਦੀ ਆ ਹਨਾ, ਸਾਰਿਆਂ ਨੂੰ ਹੀ ਪਤਾ ਭਰਾਵਾਂ ਨੂੰ। ਤੇ ਉਹਦਾ ਅਸਰ ਦੇਖਣ ਨੂੰ, ਦੇਖੋ ਕਿੰਨਾ ਮਾੜਾ ਅਸਰ ਦੇਖਣ ਨੂੰ ਮਿਲਿਆ। ਅੱਜ ਮੋਗਾ ਸ਼ਹਿਰ ਦੇ ਵਿੱਚ ਵੀ ਬਲੈਕ ਆਊਟ ਲੱਗ ਗਿਆ, ਦੇਖੋ ਤੁਸੀਂ ਧਿਆਨ ਨਾਲ, ਦਿਖਾ ਵੀ ਮੁੰਡਿਆ ਸਾਰੇ। ਤੇ ਭਰਾਵੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਆਪਣੇ ਦੋਨਾਂ ਮੁਲਕਾਂ ਦੇ ਵਿੱਚ ਹੀ ਹਨਾ। ਤੇ ਆਪਣੀ ਲਹਿੰਦੇ ਪੰਜਾਬ ਵਾਲਿਆਂ ਨਾਲ ਪਿਆਰ ਵੀ ਬਹੁਤ ਆ, ਤੇ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਰੱਖੇ। ਤੇ ਭਰਾਵੋ, ਜੰਗਾਂ ਦੇ ਨਾਂ ਹੀ ਵੱਡੇ ਆ ਤੇ ਇਹਦਾ ਘਾਟਾ ਬਹੁਤ ਹੀ ਜ਼ਿਆਦਾ ਵੱਡਾ ਬਈ। ਤੇ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਹਨਾ ਵੀ ਸਾਡਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੋਨਾਂ ਦੇ ਵਿੱਚ ਸ਼ਾਂਤੀ ਇਦਾਂ ਹੀ ਬਣੀ ਰਵੇ। ਤੇ ਸਾਰੇ ਭਰਾਵਾਂ ਨੂੰ, ਯੂਟਿਊਬਰਾਂ ਨੂੰ ਮੈਂ, ਜਿਹੜੇ ਪਾਕਿਸਤਾਨ ਦੇ ਹੋਏ ਜਾਂ ਆਪਣੇ ਇੰਡੀਆ ਦੇ ਹੋਏ, ਤੇ ਭਰਾਵੋ ਨਫ਼ਰਤ ਨਾ ਫੈਲਾਓ, ਪਿਆਰ ਦੀ ਗੱਲ ਕਰੋ ਭਰਾਵੋ, ਅਮਨ ਸ਼ਾਂਤੀ ਦੀ ਗੱਲ ਕਰੋ। ਤੇ ਆਪਾਂ ਨੂੰ ਹੱਕ ਵੀ ਆਪਣਾ ਬਣਦਾ, ਸਰਕਾਰਾਂ ਦਾ ਸਾਥ ਦਈਏ ਹਨਾ। ਆਪਾਂ ਸਾਰਿਆਂ ਨੂੰ ਇਹੀ ਹਰ ਇੱਕ ਸ਼ਹਿਰ 'ਚ, ਜਿੱਦਾਂ ਕਿ ਅਸੀਂ ਮੋਗੇ ਦੇ ਵਿੱਚ ਆਏ ਨੇ, ਕੋਈ ਹਨਾ ਕਿਸੇ ਸ਼ਹਿਰ 'ਚ ਆਏ ਤਾਂ ਸਾਰੇ ਆਪਾਂ ਬਈ ਸਾਥ ਦਈਏ ਪ੍ਰਸ਼ਾਸਨ ਦਾ, ਤੇ ਵੀ ਫਾਲਤੂ ਘੁੰਮੀਏ ਨਾ ਹਨਾ, ਤੇ ਆਪਦੀਆਂ ਲਾਈਟਾਂ ਲੂਟਾਂ ਬੰਦ ਹੀ ਰੱਖੀਏ, ਬਾਕੀ ਊਂ ਸਰਕਾਰ ਆਪੇ ਹੀ ਬੰਦ ਕਰ ਦਿੰਦੀ ਆ। ਤੇ ਆਓ ਫਿਰ ਬਈ ਤੁਹਾਨੂੰ ਜਲਦ ਮਿਲਦੇ, ਦਿਖਾਉਂਦੇ ਆ ਫਿਰ ਹੋਰ ਵੀ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਵੀਡੀਓ, ਠੀਕ ਆ। ਇੱਕ ਵਾਰੀ ਹੋਰ ਦਿਖਾ ਦੇ ਬਈ, ਵੇਖ ਕਿੱਦਾਂ ਹਨਾ ਬਲੈਕ ਆਊਟ ਮੋਗੇ ਸ਼ਹਿਰ ਦੇ ਵਿੱਚ ਵੀ ਲੱਗ ਚੁੱਕਿਆ ਬਈ, ਧਿਆਨ ਨਾਲ ਦੇਖੋ। ਬਹੁਤ ਹੀ ਬਈ ਮਾੜਾ ਅਸਰ ਦੇਖਣ ਨੂੰ ਮਿਲਿਆ ਬਈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਭਰਾਵੋ ਬਚਾਈ ਰੱਖੇ ਜੰਗਾਂ ਤੋਂ। ਜੰਗਾਂ ਦੇ ਨਾਂ ਬਹੁਤ ਵੱਡੇ ਆ, ਪਰ ਘਾਟੇ ਵੀ ਬਈ ਬਹੁਤ ਵੱਡੇ ਆ ਬਈ। ਤੇ ਕਈਆਂ ਕਈਆਂ ਘਰਾਂ ਦੇ ਚੁੱਲ੍ਹੇ ਉੱਜੜ ਜਾਣੇ ਹਨਾ, ਕਈਆਂ ਮਾਵਾਂ ਦੇ ਪੁੱਤ। ਤੇ ਮਹਾਰਾਜ ਕਿਰਪਾ ਰੱਖੇ ਬਈ ਵੀ ਇਹ ਸ਼ਾਂਤੀ ਬਣ ਜੇ ਤੇ ਕੋਈ ਲੜਾਈ ਵਾਲਾ ਮਸਲਾ ਨਾ ਬਣੇ ਬਈ। ਬੇਨਤੀ ਆ ਸਾਰੇ ਭਰਾਵਾਂ ਨੂੰ ਬਈ, ਨਫ਼ਰਤ ਨਾ ਫੈਲਾਓ ਯਾਰ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਉਹਨਾਂ ਤੱਕ ਵੀ ਪਹੁੰਚਾ ਦਿਓ ਜਿਹੜੇ ਐਵੇਂ ਉਂਗਲ ਮਸਾਲਾ ਮਸੂਲਾ ਲਾਉਣ ਵਾਲੇ।
ਬਣਾ, ਬਣਾ, ਬਣਾ ਵਧੀਆ ਵੀਡੀਓ। ਹੁਣ ਗੱਡੀ ਵੀ ਆ।